Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਕਹਿੰਦੇ ਨੇ ਕਿ ਪੀਣ ਵਾਲਾ ਪਾਣੀ, ਜਿਹਨੂੰ ਕਿ ਪਿਤਾ ਦਾ ਦਰਜਾ ਜਿਹੜਾ ਦਿੱਤਾ ਗਿਆ ਹੈਗਾ, ਤਾਂ ਪਾਣੀ ਨੂੰ ਲੈ ਕੇ ਚਿੰਤਾ ਜਿਹੜੀ ਹੈਗੀ ਹੈ ਹਰ ਕੋਈ ਕਰਦਾ ਹੈ, ਸਰਕਾਰਾਂ ਕਰਦੀਆਂ ਨੇ, ਆਮ ਲੋਕ ਕਰਦੇ ਨੇ, ਆਪਾਂ ਕਹੀਏ ਕਿ ਸਮਾਜ ਸੇਵੀ ਸੰਸਥਾ ਵੀ ਕਰਦੇ ਕਿ ਪਾਣੀ ਜਿਹੜਾ ਹੈਗਾ ਉਹ ਬਚਾਇਆ ਜਾਵੇ ਕਿ ਬਹੁਮੁੱਲ ਹੈ। ਪਰ ਇੱਕ ਰਿਪੋਰਟ ਆਈ ਹੈ, ਰਿਪੋਰਟ ਵਿੱਚ ਇਹ ਗੱਲ ਸਾਹਮਣੇ ਆਈ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਪਾਣੀ ਸਭ ਤੋਂ ਜ਼ਿਆਦਾ ਜਿਹੜਾ ਜ਼ਮੀਨ ਚੋਂ ਕੱਢਣਾ, ਭਾਵ 1.5 ਗੁਣਾ ਪਾਣੀ ਵੱਧ ਕੱਢਿਆ ਜਾਂਦਾ ਹੈ। ਉਸ ਦਾ ਮਤਲਬ ਹੈ ਕਿ ਜੇ ਪਾਣੀ ਜ਼ਮੀਨ ਦੇ ਵਿੱਚ ਜਿੰਨਾ ਪਾਣੀ ਰਿਸਦਾ ਹੈਗਾ ਆ, ਆਪਾਂ ਕਹੀਏ ਮੀਂਹ ਦਾ ਜਾਂ ਹੋਰ ਚੀਜ਼ਾਂ ਦਾ, ਉਸ ਤੋਂ 1.5 ਗੁਣਾ ਪਾਣੀ ਵੱਧ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈਗਾ। ਤੇ ਇਹ ਪਾਣੀ ਨੂੰ ਲੈ ਕੇ ਜਿਹੜਾ ਹੈਗਾ ਜ਼ਮੀਨ ਦੇ ਥੱਲੇ ਦਾ ਪਾਣੀ ਬਚਾਉਣ ਵਾਸਤੇ ਸਰਕਾਰ ਕਿਆ ਪ੍ਰਯਾਸ ਕਰ ਰਹੀ ਹੈਗੀ ਹੈ ਤੇ ਅੱਗੇ ਨੂੰ ਲੋਕ ਨਾ ਕੱਢਣ, ਇਹਨੂੰ ਲੈ ਕੇ ਕਿੱਦਾਂ ਉਹਨਾਂ ਨੂੰ ਜਿਹੜੀਆਂ ਹੋਰ ਫੈਸਿਲਿਟੇਟ ਕੀਤਾ ਜਾਂਦਾ ਹੈ, ਇਹ ਜਾਣਾਂਗੇ। ਸਾਡੇ ਨਾਲ ਨੇ ਪੰਜਾਬ ਸਰਕਾਰ ਦੇ ਵਾਟਰ ਤੇ ਰਿਸੋਰਸ ਮੰਤਰੀ ਬਰਿੰਦਰ ਗੋਇਲ ਜੀ। ਗੋਇਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਧੰਨਵਾਦ।
ਸਰ, ਮੇਰਾ ਪਹਿਲਾ ਸਵਾਲ ਇਹੀ ਹੈਗਾ ਕਿ ਪੀਣ ਵਾਲਾ ਪਾਣੀ ਜਿਹੜਾ ਹੈਗਾ ਆ, ਆਪਾਂ ਕਹੀਏ ਜਿਹੜਾ ਜ਼ਮੀਨ ਦੇ ਥੱਲੇ ਤੋਂ ਨਿਕਲਦਾ ਸੀਗਾ, ਉਹਨੂੰ ਬਚਾਉਣ ਵਾਸਤੇ ਕਿੰਨੇ ਕੁ ਪ੍ਰਯਾਸ ਹੋ ਰਹੇ ਨੇ? ਆਪਾਂ ਕਹੀਏ ਕਿ ਸਭ ਤੋਂ ਜ਼ਿਆਦਾ ਪਾਣੀ ਕਹਿੰਦੇ ਨੇ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਖੇਤੀ ਹੈਗੀ ਹੈ, ਖੇਤੀ ਆਧਾਰਿਤ ਜਿਹੜਾ ਹਿੱਸਾ ਹੈਗਾ ਉਹ 'ਚ 97% ਪਾਣੀ ਜ਼ਮੀਨ ਦੇ ਥੱਲੇ ਦਾ ਇਸਤੇਮਾਲ ਹੁੰਦਾ ਸੀ।
ਦੇਖੋ, ਬਿਲਕੁਲ ਸਹੀ ਗੱਲ ਆ ਕਿ ਧਰਤੀ ਹੇਠਲਾ ਪਾਣੀ ਪੰਜਾਬ ਦੇ ਵਿੱਚ ਦਿਨੋਂ ਦਿਨ ਨੀਚੇ ਜਾ ਰਿਹਾ ਹੈ, ਪਰ ਮੈਂ ਇਹ ਕਹਿ ਸਕਦਾ ਕਿ ਪਿਛਲੀਆਂ ਸਰਕਾਰਾਂ ਨੇ, ਮੈਂ ਦੋਸ਼ ਨਹੀਂ ਕਿਸੇ ਨੂੰ ਦਿੰਦਾ, ਜੋ ਸੱਚਾਈ ਹੈ ਮੈਂ ਤੁਹਾਨੂੰ ਉਹ ਦੱਸ ਰਿਹਾ ਕਿ ਪਿਛਲੀਆਂ ਸਰਕਾਰਾਂ ਨੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਕੋਈ ਕੰਮ ਨਹੀਂ ਕੀਤਾ।
ਜੀ ਜੀ ਜੀ
ਹੁਣ ਧਰਤੀ ਹੇਠਲਾ ਪਾਣੀ ਬਚੇਗਾ ਕਿਵੇਂ?
ਜੀ ਜੀ
ਫਸਲ ਤਾਂ ਉਗਾਉਣੀ ਹੈ, ਫਸਲ ਪਾਲਣੀ ਹੈ, ਕਿਉਂਕਿ ਸਾਡਾ ਸੂਬਾ ਖੇਤੀ ਪ੍ਰਧਾਨ ਸੂਬਾ ਹੈ, ਅਸੀਂ ਖੇਤੀ ਤੇ ਡਿਪੈਂਡੈਂਟ ਹੈ ਸਾਡੇ। ਤੇ ਧਰਤੀ ਹੇਠਲਾ ਪਾਣੀ ਗੱਲਾਂ ਨਾਲ ਤਾਂ ਬਚਣਾ ਨਹੀਂ ਸੀ।
ਜੀ ਜੀ ਜੀ
ਰਿਪੋਰਟਾਂ ਆਈ ਜਾਂਦੀਆਂ ਨੇ, ਕਦੇ ਕੇਂਦਰ ਦੀ ਸਰਕਾਰ ਨੇ ਰਿਪੋਰਟ ਦੇਤੀ, ਕਦੇ ਕਿਸੇ ਨੇ ਰਿਪੋਰਟ ਦੇਤੀ, ਧਰਤੀ ਹੇਠਲਾ ਪਾਣੀ ਨੀਚੇ ਜਾ ਰਿਹਾ ਜੀ, ਨੀਚੇ ਜਾ ਰਿਹਾ। ਪਰ ਸਾਡੀ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 2022 ਦੇ ਵਿੱਚ ਜਦੋਂ ਸੱਤਾ ਸੰਭਾਲੀ ਤੀ, ਉਸ ਸਮੇਂ ਕਿਹਾ ਤੀ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾਵਾਂਗੇ। ਤਾਂ ਉਸ ਸਮੇਂ ਮਜ਼ਾਕ ਦੀਆਂ ਸਾਡੇ ਕੋਲੇ ਖਬਰਾਂ ਨੇ, ਮਜ਼ਾਕ ਕੀਤਾ ਸੀ ਦੂਜੀਆਂ ਪਾਰਟੀਆਂ ਨੇ ਵੀ ਪਹੁੰਚਾ ਦੇਣਗੇ ਟੇਲਾਂ ਤੇ ਪਾਣੀ ਪਰ ਅੱਜ ਤੁਸੀਂ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਜਾ ਕੇ ਦੇਖ ਲਓ, ਅਸੀਂ ਟੇਲਾਂ ਤੇ ਪਾਣੀ ਪਹੁੰਚਾਇਆ।
ਜੀ।
ਪੰਜਾਬ ਸਰਕਾਰ ਦਾ ਵੱਡਾ ਬਜਟ ਅਸੀਂ ਇਸ ਕੰਮ ਤੇ ਖਰਚ ਕੀਤਾ। ਪਿਛਲੇ ਸਾਲ 3554 ਕਰੋੜ ਰੁਪਇਆ ਖਰਚ ਕੀਤਾ ਸੀ, ਇਸ ਦਫਾ 4000 ਕਰੋੜ ਰੁਪਇਆ ਖਰਚ ਕਰਨ ਦਾ ਸਾਡਾ ਟੀਚਾ, ਤੇ ਜਿਹਦੇ ਨਾਲ ਅਸੀਂ ਕਰੀਬ 7000 ਕਿਲੋਮੀਟਰ ਖਾਲ ਬਣਾਏ ਨੇ, ਹਜ਼ਾਰਾਂ ਕਿਲੋਮੀਟਰ ਅੰਡਰਗਰਾਉਂਡ ਪਾਈਪ ਪਾਏ ਨੇ, ਕੈਨਾਲ ਸਿਸਟਮ ਸਾਨੇ ਇੰਨਾ ਮਜ਼ਬੂਤ ਕਰਤਾ, ਕਿਉਂਕਿ ਹੁਣ ਪਾਣੀ ਜੋ ਹੈ ਖੇਤਾਂ ਨੂੰ ਹਵਾ 'ਚ ਉੱਡ ਕੇ ਤਾਂ ਲੱਗਣਾ ਨਹੀਂ,
ਜੀ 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 ਜੀ।
ਨਹਿਰਾਂ ਨਾਲ ਲੱਗੂਗਾ, ਸੂਇਆਂ ਨਾਲ ਲੱਗੂਗਾ, ਖਾਲਿਆਂ ਨਾਲ ਲੱਗੂਗਾ। ਉਹ ਸਿਸਟਮ ਕੋਈ ਹੈ ਹੀ ਨਹੀਂ ਸੀ। ਸੋ ਅਸੀਂ ਜੋ ਸਾਨੂੰ ਪੰਜਾਬ ਦੇ ਲੋਕਾਂ ਦਾ ਡੈਮਾਂ ਦੇ ਵਿੱਚੋਂ ਹਿੱਸਾ ਸੀ, ਉਹਦਾ ਸਾਰਾ 24% ਪਾਣੀ ਯੂਟੀਲਾਈਜ਼ ਹੁੰਦਾ ਸੀ, 24%
ਖੇਤੀ ਵਾਸਤੇ।
ਖੇਤੀ ਵਿੱਚ। ਤੇ ਹੁਣ ਇਹ 'ਚ ਪੰਜਾਬ ਦੇ ਲੋਕਾਂ ਦਾ ਕੀ ਕਸੂਰ ਹੈ? ਜਦੋਂ ਸਰਕਾਰ ਨੇ 24% ਪਾਣੀ ਖੇਤਾਂ ਨੂੰ ਲੱਗਣ ਦੇ ਲਈ ਸਾਧਨ ਬਣਾਏ ਹੋਏ ਤੇ ਲੋਕ ਆਪਣਾ ਫਸਲਾਂ ਪਾ ਰਹੇ ਸੀ, ਪਾਣੀ ਕੱਢ ਰਹੇ ਸੀ। ਪਰ ਅਸੀਂ 4 ਸਾਲਾਂ ਦੇ ਵਿੱਚ 64% ਪਾਣੀ ਯੂਟੀਲਾਈਜ਼, ਅੱਜ ਪੰਜਾਬ ਦੇ ਡੈਮਾਂ ਦਾ ਪਾਣੀ, ਆਪਦੇ ਹਿੱਸੇ ਦਾ ਪਾਣੀ ਹੈ ਜਿਹੜਾ, ਉਹ ਯੂਟੀਲਾਈਜ਼ ਹੋ ਰਿਹਾ।
ਜੀ, 2.5 ਗੁਣਾ ਜ਼ਿਆਦਾ ਹੋ ਗਿਆ।
ਸਾਡਾ ਪਾਣੀ ਜਿਹੜਾ ਸਾਰਾ ਦੂਜੇ ਸੂਬਿਆਂ ਨੂੰ ਜਾਂਦਾ ਸੀ, ਇਸ ਲਈ ਜਾਂਦਾ ਸੀ ਕਿ ਸਾਡੇ ਕੋਲ ਸਿਸਟਮ ਨਹੀਂ ਸੀ। ਤੇ ਇਸੇ ਕਰਕੇ ਆ ਜਿਹੜਾ ਹੁਣ ਪਿੱਛੇ ਹਰਿਆਣਾ ਨਾਲ ਡਿਸਪਿਊਟ ਹੋਇਆ, ਡਿਸਪਿਊਟ ਕੋਈ ਨਹੀਂ ਸੀ, ਉਹਨਾਂ ਨੇ ਡਿਸਪਿਊਟ ਖੜਾ ਕੀਤਾ ਕਿ ਸਾਨੂੰ ਪਾਣੀ ਦਿਓ, ਅਸੀਂ ਪਹਿਲਾਂ ਲੈਂਦੇ ਤੇ।
ਪਰ ਇਹ ਗੱਲ ਹੈ, ਜੀ।
ਹੁਣ ਜੇ ਤੁਸੀਂ ਪਹਿਲਾਂ ਪਾਣੀ ਲੈਂਦੇ ਤੇ ਪਿਛਲੀਆਂ ਸਰਕਾਰ ਦੀਆਂ ਨਲਾਇਕੀਆਂ ਥੀਆਂ, ਨਾਕਾਮੀਆਂ ਸੀ, ਉਹਨਾਂ ਨੇ ਧਿਆਨ ਨਹੀਂ ਦਿੱਤਾ ਤੇ ਸਾਡਾ ਪਾਣੀ ਤੁਸੀਂ ਯੂਟੀਲਾਈਜ਼ ਕਰੀ ਜਾਂਦੇ ਤੇ ਤੁਹਾਡਾ ਹੱਕ ਤਾਂ ਨਹੀਂ ਬਣ ਗਿਆ।
ਹੂੰ
ਹੁਣ ਅਸੀਂ ਆਪਣਾ ਪਾਣੀ ਸਿਸਟਮ ਸੁਧਾਰ ਲਿਆ ਤੇ ਅਸੀਂ ਹੁਣ ਪਾਣੀ ਕਿਵੇਂ ਦੇ ਦਾਂਗੇ ਤੁਹਾਨੂੰ?
ਹੂੰ ਜੀ ਜੀ ਜੀ।
ਸੋ ਦੂਜੇ ਸੂਬਿਆਂ ਨੂੰ ਪਾਣੀ ਜਾਈ ਜਾਂਦਾ ਸੀ, ਇੱਥੇ ਕੋਈ ਇੰਤਜ਼ਾਮ ਨਹੀਂ ਕੀਤੇ ਗਏ ਸੀ। ਔਰ ਸਾਡਾ ਟੀਚਾ ਜਿਹੜਾ ਹੁਣ 31 ਮਾਰਚ 26 ਤੱਕ
ਅੱਛਾ ਜੀ, ਅਗਲੇ ਸਾਲ ਤੱਕ।
ਅਸੀਂ ਇਹ ਜਿਹੜਾ ਪਾਣੀ ਹੈ, ਅਸੀਂ 80% ਤੱਕ ਪਾਣੀ ਹੈ ਅਸੀਂ ਜਿਹੜਾ ਯੂਟੀਲਾਈਜ਼ ਕਰਨ ਦਾ ਸਾਡਾ ਟੀਚਾ ਹੈ। ਪੋਜੀਸ਼ਨ ਇਹ ਅੱਜ 2 ਸਾਲਾਂ ਤੋਂ ਪੰਜਾਬ ਦੇ ਵਿੱਚ ਕਿ ਜੋ ਪਾਈਪ ਸੀਮੈਂਟ ਦੇ ਪੈਣੇ ਨੇ
ਹਾਂਜੀ,
ਜਿਨ੍ਹਾਂ ਰਾਹੀਂ ਪਾਣੀ ਜਾਣਾ, ਪੰਜਾਬ ਦੀ ਕਿਸੇ ਫੈਕਟਰੀ ਕੋਲੇ ਪਾਈਪ ਨਹੀਂ ਸੀ,
ਪਾਈਪਾਂ ਖਤਮ ਹੋ ਗਈਆਂ।
ਪਾਈਪਾਂ ਖਤਮ ਹੋ ਗਈਆਂ ਸੀ।
ਹੂੰ
ਪਾਈਪਾਂ ਕਰਕੇ ਸਾਡਾ ਕੰਮ ਅੱਗੇ ਪੈ ਗਿਆ ਸੀ।
ਹੂੰ
ਮਤਲਬ ਅਸੀਂ ਇਸ ਪੱਧਰ ਤੇ ਚੱਲੇ ਹੋਏ ਹਾਂ। ਸੋ ਅਸੀਂ ਪੰਜਾਬ ਦਾ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਜੋ ਉਪਰਾਲੇ ਕੀਤੇ ਨੇ, ਉਹ ਇੱਕ ਰਿਕਾਰਡ ਬਣ ਗਏ।
ਤੁਸੀਂ ਪਾਣੀ ਜਿਹੜਾ ਹੈਗਾ ਸਰਫੇਸ ਵਾਟਰ ਆਪਾਂ ਕਹੀਏ, ਨਹਿਰੀ ਪਾਣੀ ਜਿਹੜਾ ਹੈਗਾ ਖੇਤਾਂ 'ਚ ਟੇਰਾਂ ਤੱਕ ਪਹੁੰਚਾਤਾ। ਕਿ ਟਿਊਬਵੈੱਲ, ਮਤਲਬ ਕਿ ਸਭ ਤੋਂ ਬੜਾ ਦੋਸ਼ ਆਉਂਦਾ ਟਿਊਬਵੈੱਲ ਦੇ ਉੱਪਰ। ਜਿਹੜੇ ਟਿਊਬਵੈੱਲ ਲੱਗੇ ਨੇ, ਜ਼ਮੀਨ 'ਚੋਂ ਪਾਣੀ ਕੱਢਦੇ ਨੇ, ਉਹ ਕਹਿੰਦੇ ਨੇ ਵੀ ਉਹ ਹਾਰਸ ਪਾਵਰ, ਜਿਹੜਾ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਨੇ ਕਿ ਉਹ ਮੋਟਰ ਲੱਗੀਆਂ ਨੇ, ਉਹ ਇੰਨੇ ਹਾਰਸ ਪਾਵਰ ਦੀਆਂ ਮੋਟਰ ਲੱਗਣੀਆਂ ਜਿਹੜੀਆਂ ਕਿ ਦੁਬਈ ਦੇ ਵਿੱਚ ਤੇਲ ਕੱਢਦੀਆਂ ਨੇ, ਕਿ ਉਹਨਾਂ 'ਚ ਕੋਈ ਕਮੀ ਆਈ ਹੈ?
ਦੇਖੋ, ਉਹਨਾਂ ਦੇ ਵਿੱਚ ਕਮੀ ਜੋ ਟਿਊਬਵੈੱਲ ਲੱਗੇ ਹੋਏ ਨੇ, ਲੱਗੇ ਹੋਏ ਨੇ, ਪਰ ਉਹ ਟਿਊਬਵੈੱਲਾਂ ਦੇ ਵਿੱਚ ਕਮੀ ਵੱਡੀ ਇਸ ਕਰਕੇ ਆਈ ਹੈ ਕਿ ਟਿਊਬਵੈੱਲ ਚੱਲੇ ਨਹੀਂ। ਹੁਣ ਜਦੋਂ ਲੋਕਾਂ ਨੂੰ ਨਹਿਰੀ ਪਾਣੀ ਮਿਲਣ ਲੱਗ ਗਿਆ ਖੇਤਾਂ ਨੂੰ, ਤਾਂ ਫਿਰ ਧਰਤੀ ਹੇਠਲਾ ਪਾਣੀ ਕੱਢਣ ਦੀ ਲੋੜ ਕਿੱਥੇ ਰਹਿ ਗਈ? ਸੋ ਉਹ ਪਾਣੀ ਲੋਕਾਂ ਨੇ ਇਸ ਦਫਾ ਜਿਹੜੀਆਂ ਜੀਰੀਆਂ ਸੀ ਉਹ ਨਹਿਰੀ ਪਾਣੀ ਦੇ ਨਾਲ ਪਕਾਈਆਂ ਨੇ। ਔਰ ਦੂਜੀ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਦੇਖੋ, ਜੇ ਧਰਤੀ ਹੇਠਲਾ ਪਾਣੀ ਪੰਜਾਬ ਦੇ ਕਿਸਾਨ ਕੱਢਦੇ ਰਹੇ, ਚਾਅ ਨਾਲ ਨਹੀਂ ਕਿਸੇ ਨੇ ਕੱਢਿਆ। ਧਰਤੀ ਹੇਠਲਾ ਪਾਣੀ ਮਾੜਾ ਸਾਡਾ, ਖੇਤੀ ਦੇ ਲਈ, ਜ਼ਮੀਨ ਦੇ ਲਈ ਮਾਫਕ ਨਹੀਂ ਹੈ। ਪਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੇ ਸਾਹਮਣੇ ਸਭ ਤੋਂ ਵੱਡੀ ਸਮੱਸਿਆ ਅਨਾਜ ਦੀ ਸੀ। ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਪੰਡਤ ਜਵਾਹਰ ਲਾਲ ਨਹਿਰੂ ਜੀ ਦੂਜੇ ਦੇਸ਼ਾਂ ਤੋਂ ਅਨਾਜ ਧਾਰਾ ਮੰਗਦੇ ਫਿਰਦੇ ਸੀ, ਤੇ ਉਹ ਕਮੀ ਕਿਹਨੇ ਪੂਰੀ ਕੀਤੀ? ਪੰਜਾਬ ਨੇ ਕੀਤੀ। ਪੰਜਾਬ ਦੀ ਕਿਸਾਨੀ ਨੇ, ਪੰਜਾਬ ਦੇ ਮਜ਼ਦੂਰ ਨੇ, ਪੰਜਾਬ ਦੇ ਵਪਾਰੀ ਨੇ ਕਮੀ ਪੂਰੀ ਕੀਤੀ। ਤੇ ਜਦੋਂ ਪੰਜਾਬ ਦੇ ਪਾਣੀ ਅਸੀਂ ਕੱਢ ਕੇ ਖੇਤਾਂ ਨੂੰ ਲਾ ਕੇ ਜੀਰੀ ਜਾਂ ਕਣਕ ਉਗਾ ਕੇ ਪੂਰੇ ਦੇਸ਼ ਨੂੰ ਦੇ ਰਹੇ ਸੀ, ਪੂਰੇ ਦੇਸ਼ ਨੂੰ ਅਸੀਂ ਪੰਜਾਬ ਦੇ ਲੋਕਾਂ ਨੇ ਅਨਾਜ ਦੇ ਮਾਮਲੇ ਦੇ ਵਿੱਚ ਆਤਮ ਨਿਰਭਰ ਕੀਤਾ, ਬਲਕਿ ਐਕਸਪੋਰਟ ਕਰਨ ਲਾਤਾ। ਪਰ ਨਾਲ ਕੇਂਦਰ ਦੀ ਸਰਕਾਰਾਂ ਨੂੰ, ਭਾਵੇਂ ਉੱਥੇ ਕਾਂਗਰਸ ਦੀ ਸਰਕਾਰ ਰਹੀ ਹੋਵੇ, ਭਾਵੇਂ ਬੀਜੇਪੀ ਦੀ ਸਰਕਾਰ ਰਹੀ ਹੋਵੇ, ਕਦੇ ਇਹ ਧਿਆਨ ਨਹੀਂ ਆਇਆ ਕਿ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰ ਰਿਹਾ ਹੈ, ਸੈਂਟਰ ਪੂਲ ਦੇ ਵਿੱਚ ਵੱਡਾ 60% ਯੋਗਦਾਨ ਪਾ ਰਿਹਾ ਕਿ ਉੱਥੇ ਪਾਣੀ ਦਾ ਸਿਸਟਮ ਵੀ ਕੀਤਾ ਜਾਵੇ। ਬਲਕਿ ਸਾਡੇ ਪਾਣੀ ਖੋਹ ਲਏ ਗਏ, ਸਾਡੇ ਪਾਣੀ ਨਾਨ ਰਾਈਪੇਰੀਅਨ ਸਟੇਟਸ ਨੂੰ ਦੇ ਦਿੱਤੇ ਗਏ, ਜਿਨ੍ਹਾਂ ਦਾ ਕੁਝ ਮਤਲਬ ਨਹੀਂ ਸੀ। ਅਨਾਜ ਸਾਨੇ ਪੈਦਾ ਕੀਤਾ, ਸਾਥੋਂ ਲਿੱਤਾ ਅਨਾਜ ਇਹਨਾਂ ਨੇ, ਪਰ ਇਹਨਾਂ ਨੂੰ ਇਹ ਨਹੀਂ ਗੱਲ ਆਈ ਕਿ ਇਹ ਅਨਾਜ ਪਾਣੀ ਦੇ ਨਾਲ ਹੀ ਹੋਣਾ। ਪਾਣੀ ਸਾਡਾ ਜਾ ਕੇ ਦੂਜੇ ਸੂਬਿਆਂ ਨੂੰ ਦਿੰਦੇ ਰਹੇ, ਜਿਨ੍ਹਾਂ ਦਾ ਕੋਈ ਹੱਕ ਨਹੀਂ ਸੀ। ਸਾਡੇ ਲਈ ਪਾਣੀ ਹਮੇਸ਼ਾ ਘਟਾਉਂਦੇ ਰਹੇ। ਅੱਜ ਵੀ ਸਥਿਤੀ ਇਹ ਹੈ ਕਿ ਡੈਮਾਂ ਦੇ ਵਿੱਚੋਂ ਇਹਨਾਂ ਨੂੰ ਤਾਂ ਪਾਣੀ ਦਾ ਹਿੱਸਾ ਕਹਿੰਦੇ ਸਾਡਾ ਹਿੱਸਾ, ਪਰ ਪਾਣੀ ਤਾਂ 30% ਘਟ ਗਿਆ। ਦੇਣਾ ਅਸੀਂ ਹੈ, ਉਹ ਤਾਂ ਕਹਿੰਦੇ ਸਾਡਾ ਹਿੱਸਾ ਇੰਨੇ ਮਿਲੀਅਨ ਕਿਊਬਿਕ ਫੁੱਟ ਮੀਟਰ ਹੈ ਜੀ ਸਾਡਾ, ਸਾਡਾ ਤਾਂ ਇੰਨਾ ਦੇ ਦਿਓ। ਅੱਜ ਇਸ ਤਰ੍ਹਾਂ ਪਿੱਛੇ ਹਰਿਆਣਾ ਕਹਿਣ ਲੱਗ ਰਿਹਾ ਸੀ, ਜਿਹੜਾ ਘਾਟਾ ਪੈ ਗਿਆ ਸਾਨੂੰ ਪੈ ਗਿਆ।
ਕਿੰਨੇ ਕੁ ਟਿਊਬਵੈੱਲ ਸੀ, ਕਿੰਨੇ ਕੁ ਘਟੇ ਹੈਗੇ, ਤੁਹਾਨੂੰ ਕੁਛ ਅੰਦਾਜ਼ਾ ਦੱਸ ਸਕਦੇ ਆ?
ਦੇਖੋ, ਟਿਊਬਵੈੱਲ ਚੱਲ ਨਹੀਂ ਰਹੇ ਹੁਣ।
ਟਿਊਬਵੈੱਲ ਹੈ, ਕਿੰਨੇ ਕੁ ਟਿਊਬਵੈੱਲ ਲੱਗੇ ਵੇ ਇਸ ਟਾਈਮ?
ਟਿਊਬਵੈੱਲ ਦਾ ਅੰਦਾਜ਼ਾ 13-14 ਲੱਖ ਪੰਜਾਬ ਦੇ ਵਿੱਚ
ਟਿਊਬਵੈੱਲ ਲੱਗਿਆ ਟਿਊਬਵੈੱਲ ਹੈ, ਪਰ ਚੱਲਦਾ ਨਹੀਂ ਤੁਹਾਡੇ ਹਿਸਾਬ ਨਾਲ ਕਹਿੰਦਾ ਹੈਗਾ।
ਦੇਖੋ ਨੇਚਰਲੀ, ਕਿਉਂਕਿ ਅਸੀਂ ਪਾਣੀ ਜਿਹੜਾ ਖੇਤਾਂ ਨੂੰ ਨਹਿਰੀ ਪਾਣੀ ਦੇਣ ਲੱਗ ਗਏ, ਉਹ ਤਾਂ ਮਜਬੂਰੀ ਸੀ। ਕੋਈ ਪਾਣੀ ਨੀਚੋਂ ਕੱਢ ਕੇ ਰਾਜੀ ਨਹੀਂ ਸੀ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪਾਣੀ ਸਾਡਾ ਨਿਚਲਾ ਠੀਕ ਨਹੀਂ ਹੈ।
ਪਰ ਕਿਉਂਕਿ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ, ਦੇਸ਼ ਦਾ ਢਿੱਡ ਭਰਨਾ ਸੀ, ਸੋ ਅਸੀਂ ਆਪਣਾ ਸਾਰਾ ਕੁਝ ਗਵਾ ਲਿਆ। ਪੰਜਾਬ ਦੇ ਲੋਕਾਂ ਨੇ ਧਰਤੀ ਹੇਠਲਾ ਪਾਣੀ ਗਵਾ ਲਿਆ, ਜ਼ਮੀਨਾਂ ਦੀ ਉਪਜਾਊ ਸ਼ਕਤੀ ਗਵਾ ਲਈ, ਪਰ ਪੂਰੇ ਦੇਸ਼ ਦਾ ਢਿੱਡ ਭਰਿਆ। ਪਰ ਅੱਜ ਮੈਂ ਇਹ ਕਹਿ ਸਕਦਾ ਕਿ ਅੱਜ ਕੇਂਦਰ ਸਰਕਾਰ ਨੂੰ ਜਦ ਇੱਥੇ ਸੈਸ਼ਨ ਦੇ ਵਿੱਚ ਲੋਕ ਸਭਾ ਦੇ ਵਿੱਚ ਗੱਲ ਆਉਂਦੀ ਹੈ, ਉੱਥੇ ਲੋਕ ਚਿੰਤਾ ਜ਼ਾਹਰ ਕਰਦੇ ਨੇ, ਤਾਂ ਕੇਂਦਰ ਸਰਕਾਰ ਨੂੰ ਇਹ ਕਹਿਣਾ ਚਾਹੀਦਾ ਉੱਥੇ ਉੱਠ ਕੇ ਵੀ ਜੇ ਉੱਥੇ ਪਾਣੀ ਦੀ ਇਸ ਤਰ੍ਹਾਂ ਦੀ ਪੋਜੀਸ਼ਨ ਹੈ, ਅਸੀਂ ਅੱਗੇ ਆਈਏ, ਰੀਚਾਰਜ ਸਿਸਟਮ ਲਈ ਆਉਣ, ਹੋਰ ਜਿਹੜਾ ਵੀ ਕੰਮ ਹੋ ਸਕਦਾ ਹੈ ਉਹਦੇ ਲਈ ਅੱਗੇ ਆਉਣ।
ਜੀ ਜੀ, ਬਹੁਤ ਵਧੀਆ ਗੱਲ ਹੈ। ਫਸਲਾਂ ਦੀ ਜਿਹੜੀ ਹੈਗੀ ਹੈ ਭਿੰਨਤਾ ਵਾਸਤੇ ਅੱਗੇ ਆਉਣ।
ਤੇ ਅਸੀਂ ਉਹ ਤੇ ਸਾਡੇ ਹੱਕ ਹੀ ਨਹੀਂ ਦਿੰਦੇ ਸਾਨੂੰ। ਇਹ ਪੰਜਾਬ ਦੇ ਨਾਲ ਪੰਜਾਬ ਦੇ ਕਿਸਾਨ ਐਡੇ, ਮੈਂ ਕਹਿ ਸਕਦਾ ਸ਼ਮਤਾ ਉਹਨਾਂ ਦੇ ਵਿੱਚ ਕਿ ਜਿੱਥੇ ਜੇ ਯੂਪੀ ਦਾ ਤਰਾਈ ਦਾ ਖੇਤਰ ਸੀ, ਕਿਤੇ ਕੁਝ ਨਹੀਂ ਹੁੰਦਾ ਸੀ, ਸਾਡੇ ਪੰਜਾਬ ਦੇ ਲੋਕ ਉੱਥੇ ਬੈਠੇ ਜਾ ਕੇ
ਬਿਲਕੁਲ।
ਪੂਰੇ ਸੰਸਾਰ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ ਆਪਦਾ ਲੋਹਾ ਮਨਵਾਇਆ। ਸਾਨੂੰ ਦੱਸਣ ਕੀ ਚਾਹੀਦਾ, ਦੱਸਣ ਕਿਹੜੀ ਫਸਲ ਚਾਹੀਦੀ ਆ, ਅਸੀਂ ਉਹ ਪੈਦਾ ਕਰਕੇ ਦਿੰਦੇ ਹਾਂ, ਪਰ ਉਹਦੇ ਤੇ MSP ਨਹੀਂ ਹੈ।
ਡਿਵਰਸੀਫਿਕੇਸ਼ਨ ਜਿਹੜੀ ਹੈਗੀ ਹੈ ਕਰ ਸਕਦੇ ਹਾਂ, ਪਰ MSP ਨਹੀਂ ਹੈ।
ਅਸੀਂ ਡਾਈਵਰਸੀਫਿਕੇਸ਼ਨ ਦੇ ਲਈ ਤਿਆਰ ਹਾਂ। ਪੰਜਾਬ ਦੇ ਕਿਸਾਨ ਹਰ ਚੀਜ਼ ਪੈਦਾ ਕਰ ਸਕਦੇ ਨੇ, ਪਰ ਉਹਨਾਂ ਨੂੰ ਗਰੰਟੀ ਤੇ ਹੋਵੇ ਨਾ ਕੋਈ। ਇਹ ਤੇ ਹੁਣ ਇਸ ਤੋਂ ਵੀ ਭੱਜਦੇ ਆ। ਸੋ ਅੱਜ ਪੂਰੇ, ਮੈਂ ਕਹਿੰਦਾ ਕਿ ਪੂਰੇ ਪੰਜਾਬ ਨੂੰ ਵਰਤ ਕੇ, ਜਿਵੇਂ ਇਹਨਾਂ ਦੀ ਪਾਲਿਸੀਆਂ ਨੇ ਕਿ ਸੁੱਟੋ ਥਰੋ, ਉਹ ਹਾਲ ਹੋ ਰਿਹਾ।
ਪਰ ਇੱਕ
ਪੂਰੇ ਪੰਜਾਬ ਦਾ, ਪੂਰੇ ਪੰਜਾਬ ਤੋਂ ਅਨਾਜ ਦੇ ਮਸਲੇ ਦੇ ਵਿੱਚ ਫਾਇਦਾ ਲੈ ਕੇ, ਪੂਰੇ ਪੰਜਾਬ ਨੂੰ ਵਰਤ ਕੇ ਅੱਜ ਇਹ ਪਿੱਛੇ ਹਟ ਰਹੇ ਨੇ। ਸੋ ਇਹਦੇ ਲਈ ਕੇਂਦਰ ਸਰਕਾਰ ਜ਼ਿੰਮੇਵਾਰ ਹੈ।
ਇੱਕ ਗੱਲ ਇਹ ਵੀ ਤੁਸੀਂ ਮੰਨੋਗੇ ਕਿ ਜਿਹੜੀ ਝੋਨਾ ਹੈਗਾ, ਆਪਾਂ ਅੱਗੇ ਚੌਲ ਹੈਗਾ ਜਿਹੜਾ, ਉਹਦੇ ਕਰਕੇ ਸਭ ਤੋਂ ਜ਼ਿਆਦਾ ਪਾਣੀ ਲੱਗਦਾ, ਕਿਉਂਕਿ ਕਹਿੰਦੇ 94.74% ਪਾਣੀ ਜਿਹੜਾ ਹੈਗਾ ਸਿਰਫ ਖੇਤੀ 'ਚ ਲੱਗ ਜਾਂਦਾ ਹੈਗਾ।
ਇਹ ਬਿਲਕੁਲ ਸਹੀ ਗੱਲ ਹੈ। 94% ਪਾਣੀ ਖੇਤੀ ਤੇ ਲੱਗਦਾ, ਇੰਡਸਟਰੀ ਤੇ ਸਾਰਾ 0.25 ਹੀ ਲੱਗਦਾ ਤੇ ਘਰੇਲੂ ਵੀ 2% ਦੇ ਲਵੇ ਲੱਗਦਾ, ਖੇਤੀ ਦੇ ਲਈ ਲੱਗਦਾ। ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਖੇਤੀ ਦੇ ਲਈ ਪਾਣੀ ਲੱਗਦਾ ਹੈ, ਅਸੀਂ ਜਿਹੜੇ ਚੌਲ ਪੈਦਾ ਕਰਕੇ ਦਿੱਤੇ ਉਹ ਦੇਸ਼ ਦੇ ਲਈ ਦਿੱਤੇ, ਅਸੀਂ ਤਾਂ ਚੌਲ ਖਾਂਦੇ ਹੀ ਨਹੀਂ। ਪੰਜਾਬ ਦੇ ਲੋਕ ਜਦੋਂ ਬਿਮਾਰ ਬਮੂਰ ਹੋ ਜਾਣ ਉਦੋਂ ਤਾਂ ਬੇਸ਼ੱਕ ਖਿਚੜੀ ਕੋਈ ਖਾ ਲੇ, ਨਹੀਂ ਤੇ ਪੰਜਾਬ ਦੇ ਲੋਕ ਤਾਂ ਚੌਲ ਹੀ ਨਹੀਂ ਖਾਂਦੇ। ਬਿਲਕੁਲ ਪੰਜਾਬ ਦੇ ਜਿਹੜੀ ਜੀਰੀ ਹੈ ਬਹੁਤ ਵੱਡਾ ਉਸ 'ਤੇ ਪਾਣੀ ਲੱਗਦਾ। ਪਰ ਦੁੱਖ ਹੈ ਨਾ ਦੇਖੋ ਕਿ ਜਦੋਂ ਪੰਜਾਬ ਦਾ ਹਿੱਸਾ ਸੈਂਟਰ ਪੂਲ ਦੇ ਵਿੱਚ ਜਾਂਦਾ ਸੀ, ਬੜਾ ਸੈਂਟਰ ਸਰਕਾਰ ਕਹਿੰਦੀ ਹੁੰਦੀ ਦੇਖੋ ਜੀ ਪੰਜਾਬ ਕਾ ਇਤਨਾ ਹਿੱਸਾ ਹੈ, ਫਲਾਂ ਡਿਸਟ੍ਰਿਕਟ ਕਾ ਇਤਨਾ ਹਿੱਸਾ ਹੈ।
ਤੇ ਪਰ ਕਦੇ ਕੀਤਾ ਕੁਛ ਨਹੀਂ ਹੈ ਕਿ ਪੰਜਾਬ ਦੇ ਪਾਣੀ ਕਿਵੇਂ ਬਚਾਈਏ। ਜਦੋਂ ਪੰਜਾਬ ਨੇ ਏਡੀ ਵੱਡੀ ਕੁਰਬਾਨੀਆਂ ਕੀਤੀਆਂ ਹੋਈਆਂ ਨੇ ਤੇ ਪੰਜਾਬ ਨੂੰ ਕਿਵੇਂ ਬਚਾਈਏ, ਪੰਜਾਬ ਦੇ ਪਾਣੀ ਕਿਵੇਂ ਬਚਾਈਏ, ਜ਼ਮੀਨਾਂ ਦੀ ਉਪਜਾਊ ਸ਼ਕਤੀ ਕਿਵੇਂ ਬਚਾਈਏ, ਇਹਦੇ ਲਈ ਕੋਈ ਕੰਮ ਨਹੀਂ ਕੀਤਾ।
ਇੱਕ ਗੱਲ ਹੋਰ ਆਉਂਦੀ ਕਿ ਆਪਣੇ ਕਾਫੀ ਜਿਹੜੇ ਜ਼ੋਨ ਹੈਗੇ ਨੇ, 153 ਜ਼ੋਨ ਜਿਹੜੇ ਹੈਗੇ ਨੇ, ਉਹਨਾਂ 'ਚੋਂ ਬਹੁਤ ਸਾਰੇ ਜ਼ੋਨ ਜਿਹੜੇ ਆਪਾਂ ਕਿ 111 ਬਲਾਕ ਜਿਹੜੇ ਹੈਗੇ ਨੇ ਉਹ ਡਾਰਕ ਜ਼ੋਨ ਚਲੇ ਗਏ ਨੇ। ਤੇ ਇਹਦੇ ਰਿਵਾਈਵਲ ਵਾਸਤੇ ਕਿਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ, ਜਦੋਂ ਤੁਸੀਂ ਕਹਿੰਦੇ ਨਹਿਰੀ ਪਾਣੀ ਦਿੱਤਾ ਜਾ ਰਿਹਾ ਤਾਂ ਤਸਵੀਰ ਚੇਂਜ ਹੋਏਗੀ?
ਨੇਚਰਲੀ ਹੋਏਗੀ, ਨੇਚਰਲੀ ਹੋਏਗੀ। 111 ਬਿਲਕੁਲ ਡਾਰਕ ਜ਼ੋਨ ਦੇ ਵਿੱਚ ਹੈਗੇ ਨੇ ਤੇ ਉਸੇ ਲਈ ਤਾਂ ਅਸੀਂ ਕੰਮ ਕਰ ਰਹੇ ਹਾਂ। ਅਸੀਂ ਤਾਂ ਪੰਜਾਬ ਨੂੰ ਬਚਾਉਣ ਦਾ ਕੰਮ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੀਆਂ ਰਿਪੋਰਟਾਂ ਨੇ ਆ ਤੁਸੀਂ ਦੱਸ ਰਹੇ ਆ, ਸਹੀ ਰਿਪੋਰਟਾਂ ਨੇ, ਤੇ 2037 ਦੇ ਵਿੱਚ ਇੱਥੇ ਪਾਣੀ ਬਹੁਤ ਨੀਚੇ ਚੱਲ ਜਾਣਾ ਤੇ ਬੰਜਰ ਹੋ ਜਾਣਾ।
ਹੂੰ ਹੂੰ
ਅਸੀਂ ਉਸ ਨੂੰ ਬਚਾਉਣ ਦੇ ਲਈ ਕੰਮ ਕਰ ਰਹੇ ਹਾਂ। ਜੋ ਸਾਡੀ ਸਰਕਾਰ ਦਾ ਟੀਚਾ ਹੈ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸੁਨੇਹਾ ਦਿੱਤਾ ਹੈ, ਹਰ ਚੀਜ਼ ਬਿਨਾਂ ਸਰ ਸਕਦਾ ਹੈ, ਪਾਣੀ ਬਿਨਾਂ ਨਹੀਂ ਸਰ ਸਕਦਾ। ਅਸੀਂ ਪਾਣੀ ਨੂੰ ਬਚਾਉਣ ਦੇ ਲਈ ਉਪਰਾਲੇ ਕਰ ਰਹੇ ਹਾਂ। ਪਾਣੀ ਤਾਂ ਹੀ ਖੇਤਾਂ ਤੱਕ ਪਹੁੰਚਾਉਂਦੇ, ਵੱਡਾ ਬਜਟ ਹੈ ਜਿਹੜਾ ਅਸੀਂ ਉੱਥੇ ਖਰਚ ਕਰ ਰਹੇ ਹਾਂ। ਤੇ ਜਦੋਂ ਨੇਚਰਲੀ ਖੇਤਾਂ ਨੂੰ ਅਸੀਂ ਨਹਿਰੀ ਪਾਣੀ 100% ਦੇਤਾ ਤੇ ਆਪੀ ਲੋਕਾਂ ਨੇ ਪਾਣੀ ਨੀਚੋਂ ਕੱਢਣਾ ਬੰਦ ਕਰ ਦੇਣਾ।
ਜੀ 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 ਬੰਦ ਕਰ ਦੇਣਾ। ਠੀਕ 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 ਠੀਕ। ਤੇ ਜਦੋਂ ਪਾਣੀ ਨਿਕਲ ਗਿਆ ਜ਼ਿਆਦਾ, ਡਾਰਕ ਜ਼ੋਨ ਚ ਆ ਗਏ ਨੇ, ਤਾਂ ਯੂਰੇਨੀਅਮ ਦੀ ਮਾਤਰਾ ਜਿਹੜੀ ਹੈਗੀ ਆ ਉਹ ਵੱਧ ਜਾਂਦੀ ਹੈ ਕਹਿੰਦੇ ਨੇ, ਤੇ ਉਸ ਨਾਲ ਵੀ ਪਾਣੀ ਜਿਹੜਾ ਪੀਣ ਯੋਗ ਨਹੀਂ ਰਹਿੰਦਾ ਹੈਗਾ। ਉਹਨੂੰ ਲੈ ਕੇ ਵੀ ਕੁਝ ਕਰ ਰਹੇ ਹੈ ਜਾਂ ਕੋਈ ਸਾਇੰਟਿਸਟ ਨਾਲ ਆਪਾਂ ਕਿਸੇ ਨੇ ਕੋਈ ਮਸ਼ਵਰਾ ਕੀਤਾ ਜਾ ਰਿਹਾ ਹੈ?
ਦੇਖੋ, ਉਪਰਾਲੇ ਹਰ ਹਰ ਤਰੀਕੇ ਦੇ ਨਾਲ ਸਾਡੇ ਵੱਲੋਂ ਕੀਤੇ ਜਾ ਰਹੇ ਨੇ, ਪਰ ਅੱਜ ਜਿਵੇਂ ਯੂਰੇਨੀਅਮ ਦੀ ਗੱਲ ਹੈ, ਹੋਰ ਗੱਲ ਹੈ, ਨਹਿਰੀ ਪਾਣੀ ਹੈ ਜਿਹੜਾ ਉਹ ਟਰੀਟ ਕਰਕੇ ਲੋਕਾਂ ਨੂੰ ਦਿੱਤਾ ਜਾਵੇ, ਅਸੀਂ ਇਸ ਦੇ ਲਈ ਉਪਰਾਲੇ ਕਰ ਰਹੇ ਹਾਂ। ਪਰ ਕੇਂਦਰ ਸਰਕਾਰ ਵੱਲੋਂ ਕਰਤਾ ਜੀ 20 ਪਿੰਡਾਂ ਨੂੰ ਇਕੱਠਾ ਕਰਕੇ ਦੇ ਦਿਓ,
ਅੱਛਾ,
ਵੀ 20 ਪਿੰਡਾਂ ਦਾ ਇਕੱਠਾ ਪਾਣੀ ਫਿਰ ਅੱਗੇ ਪਹਿਲਾਂ ਟਰੀਟ ਕਰ ਦਿਓ, ਫਿਰ ਅੱਗੇ ਦੇ ਦਿਓ। ਇਹ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਨੇ।
ਇਹ ਸਕੀਮਾਂ ਆਈਆਂ ਕੋਈ ਸੈਂਟਰ ਦੀਆਂ ਇਸ ਨੂੰ ਪਾਣੀ ਨੂੰ ਲੈ ਕੇ?
ਕੋਈ ਸੈਂਟਰ ਦੀ ਸਕੀਮ, ਸਿੱਧੀ ਸਕੀਮ ਕੋਈ ਨਹੀਂ ਹੈ। ਸਿੱਧੀ ਸਕੀਮ ਇਹ ਹੈ ਕਿ ਜਿੱਥੇ ਆਪਣਾ ਨਹਿਰੀ ਪਾਣੀ ਦਾ ਪਾਣੀ ਟਰੀਟ ਕਰਕੇ ਅਸੀਂ ਲਾ ਸਕਦੇ ਹਾਂ, ਤੇ ਕੇਂਦਰ ਸਰਕਾਰ ਕਹੇ ਸਿੱਧੀ। ਹੁਣ ਉੱਥੇ 10 ਪਿੰਡ ਇਕੱਠੇ ਕਰੋ ਜੀ, ਔਰ ਜਿੱਥੇ ਉਹ ਪ੍ਰੋਜੈਕਟ ਲੱਗਣ ਲੱਗ ਜਾਂਦਾ 2 ਸਾਲ ਉਹ ਪ੍ਰੋਜੈਕਟ ਹੀ ਨਹੀਂ ਪੂਰਾ ਹੁੰਦਾ।
ਹੂੰ
ਇਸ ਦੇ ਲਈ
ਪੀਣ ਵਾਸਤੇ ਟਰੀਟਰ ਦੀ ਆਣੀ ਜ਼ਰੂਰਤ ਹੈ।
ਬਿਲਕੁਲ ਪੀਣ ਵਾਲੇ ਪਾਣੀ ਪਿੱਛੇ ਇਹ ਦੱਸਣ, ਇਹ ਸਾਰਾ ਜ਼ਿੰਮੇਵਾਰੀ ਬਣਦੀ ਹੈ। ਇਸ ਲਈ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਪੰਜਾਬ ਨੇ ਕੁਰਬਾਨੀ ਕੀਤੀ ਹੈ।
ਹੂੰ
ਪੰਜਾਬ ਨੇ ਪਾਣੀ ਪੰਜਾਬ ਦੇ ਲੋਕ ਨਹੀਂ ਪੀ ਗਏ ਕੋਈ, ਪੰਜਾਬ ਨੇ ਆਪਣਾ ਪਾਣੀ ਦੇਸ਼ ਤੇ ਕੁਰਬਾਨ ਕੀਤਾ।
ਹੂੰ ਜੀ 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 ਜੀ।
ਸੋ ਅੱਜ ਕੇਂਦਰ ਸਰਕਾਰ ਨੂੰ ਖੁੱਲ੍ਹੇ ਦਿਲ ਦੇ ਨਾਲ ਇਸ ਗੱਲ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ।
ਹੂੰ
ਅੱਜ ਯੂਰੇਨੀਅਮ ਦੀਆਂ ਰਿਪੋਰਟਾਂ ਦੇਖ ਕੇ ਤਾਂ ਸਾਨੂੰ ਡਰਾਈ ਜਾਂਦੇ ਆ,
ਹਾਂ, ਤੁਹਾਡੇ ਏਰੀਆ 'ਚ ਵੀ ਕਾਫੀ ਅੱਗੇ ਹੈਗਾ, ਅੱਗੇ ਤੱਕ ਫਾਜ਼ਿਲਕਾ ਤੱਕ ਕਾਫੀ।
ਪਰ ਦੇਖੋ ਇਹ ਰਿਪੋਰਟਾਂ ਦਿੰਦੇ ਨੇ, ਕੇਂਦਰ ਸਰਕਾਰ ਇਹ ਰਿਪੋਰਟਾਂ ਦਿੰਦੀ ਹੈ, ਆਹ ਆ ਗਿਆ ਜੀ ਯੂਰੇਨੀਅਮ ਆ ਗਿਆ, ਬਿਲਕੁਲ ਆ ਗਿਆ, ਸਾਰੇ ਪ੍ਰੋਬਲਮਾਂ ਦੱਸੀ ਜਾਂਦੇ ਨੇ, ਪਰ ਨਾਲ ਕਦੇ ਉਹਨਾਂ ਦੀ ਇਹ ਸਟੇਟਮੈਂਟ ਆਈ ਆ ਕਿ ਅਸੀਂ ਇਹਦੇ ਲਈ ਕੀ ਕਰ ਰਹੇ ਹਾਂ?
ਲੀਵਰ ਦੀ ਪ੍ਰੋਬਲਮ ਜ਼ਿਆਦਾ ਹੋ ਗਈ, ਆਂਤੜੀ ਦੀ ਹੋਏਗੀ।
ਕੀ ਕੇਂਦਰ ਸਰਕਾਰ ਦੀ ਨਹੀਂ ਜ਼ਿੰਮੇਵਾਰੀ ਬਣਦੀ ਉਸ ਪੰਜਾਬ ਦੇ ਲਈ ਜਿਹਨੇ ਪੰਜਾਬ ਨੇ ਦੇਸ਼ ਦੀ ਇੱਜ਼ਤ ਰੱਖੀ ਸੀ? ਸੋ ਇਹ ਗੱਲਾਂ ਕਰਕੇ ਨਾ ਇਹ ਇਸੇ ਤੋਂ ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ। ਔਰ ਮੈਂ ਦੇਖੋ ਬੜੀ ਕਲੀਅਰ ਗੱਲ ਇਹ ਕਹਿ ਰਿਹਾ ਕਿ ਸਾਨੂੰ ਦੁੱਖ ਹੈ ਇਸ ਚੀਜ਼ ਦਾ, ਔਰ ਪੂਰੀ ਦੁਨੀਆ ਜਾਣਦੀ ਹੈ ਕਿ ਪੰਜਾਬ ਦੀਆਂ ਕੀ ਕੁਰਬਾਨੀਆਂ ਨੇ। ਤੇ ਪੰਜਾਬ ਨੇ ਦੇਸ਼ ਦੀ ਜਦੋਂ ਐਡੀ ਵੱਡਾ ਮਾਨ ਸਨਮਾਨ ਰੱਖਿਆ ਤਾਂ ਇਹ ਇਸ ਤਰ੍ਹਾਂ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ।
ਕਿ ਜੇ ਆਪਾਂ ਕਹਿੰਦੇ ਆ ਵੀ ਡਾਇਵਰਸੀਫਿਕੇਸ਼ਨ ਦੀ ਫਸਲਾਂ ਦੀ ਗੱਲ ਕਰਦੇ ਆ ਵੀ ਤਾਂ ਆਪਣੇ ਝੋਨਾ ਨਾ ਬੀਜਿਆ ਜਾਵੇ, ਤਾਂ ਕਿਆ ਜ਼ਿਮੀਂਦਾਰ ਇਸ ਨੂੰ ਤਿਆਰ ਹੈਗਾ ਆ, ਜਾਂ ਕਿ ਇੱਦਾਂ ਦੀ ਪਾਲਿਸੀ ਹੈਗੀ ਕਿ ਜ਼ਿਮੀਂਦਾਰ ਨੂੰ ਤਿਆਰ ਕੀਤਾ ਜਾ ਸਕੇ? ਜਾਂ ਆਪਾਂ ਡਰਿਪ ਸਿਸਟਮ ਦੀ ਗੱਲ ਕਰਦੇ ਹਾਂ ਕਿ ਪਾਣੀ ਘੱਟ ਲੱਗੇ, ਉੱਥੇ ਪਾਣੀ ਨਾ ਜ਼ਿਆਦਾ ਛੱਡਣਾ ਪਵੇ। ਦੇਖੋ ਤੁਸੀਂ ਸਰਫੇਸ ਵਾਟਰ ਆਪਾਂ ਕਹਿੰਦੇ ਨਹਿਰ ਦਾ ਪਾਣੀ ਤਾਂ ਆ ਗਿਆ ਹੈਗਾ ਆ, ਤੁਸੀਂ ਦੱਸਤਾ ਕਿ ਟਿਊਬਵੈੱਲ ਲੱਗਣੇ 14 ਲੱਖ, ਪਰ ਉਹਨਾਂ ਵਿੱਚੋਂ 14 ਲੱਖ ਚੋਂ ਹੋ ਸਕਦਾ 4 ਲੱਖ ਵੀ ਨਾ ਚੱਲੇ ਹੋਣ ਇਸ ਵਾਰੀ, ਤਾਂ ਆਉਣ ਵਾਲੀ ਰਿਪੋਰਟਾਂ ਵੀ ਚੇਂਜ ਹੋਣਗੀਆਂ। ਤੇ ਕਿਆ ਇਸ ਤਰ੍ਹਾਂ ਦੀ ਆਸ ਨੂੰ ਲੈ ਕੇ ਕੇਂਦਰ ਤੋਂ ਕੋਈ ਡਿਮਾਂਡ ਕੀਤੀ ਗਈ ਹੈਗੀ ਆ?
ਦੇਖੋ, ਡਿਮਾਂਡ ਤਾਂ ਜਿਹੜੇ ਹੁਣ ਅਸੀਂ ਪਾਣੀ ਦੇ ਉਹ ਭੇਜੇ ਹੋਏ ਨੇ ਉੱਥੇ ਤੁਰੰਤ ਪਾਸ ਹੋ ਕੇ ਆਉਣ, ਇਹ ਤਾਂ ਨਾਲ ਜਿਵੇਂ ਕਹਿੰਦੇ ਗੱਡੇ ਦੇ ਨਾਲ ਕੱਟਾ ਬੰਨ੍ਹ ਦਿੰਦੇ ਆ। ਜੇ ਕੋਈ ਆਂਦੀ ਹੈ ਸਕੀਮ, ਉਹਦੇ 'ਚ ਨਾਲ ਸ਼ਰਤਾਂ ਇੰਨੀਆਂ ਲਾਈਆਂ ਜਾਂਦੀਆਂ ਨੇ, ਲੋਕ ਹਰ ਤਰੀਕੇ ਨਾਲ ਤਿਆਰ ਨੇ। ਲੈ ਕੇਂਦਰ ਸਰਕਾਰ ਅੱਜ ਕਹੇ ਵੀ ਤੁਸੀਂ ਮੱਕੀ ਬੀਜਣੀ ਆ, ਤੁਸੀਂ ਬਾਜਰਾ ਬੀਜਣਾ, ਜਿੱਥੇ ਪਾਣੀ ਨਹੀਂ ਲੱਗਦਾ ਉਹ ਫਸਲਾਂ ਬੀਜਣੀਆਂ ਨੇ, ਪੰਜਾਬ ਦੇ ਲੋਕ ਤਿਆਰ ਨੇ ਤੇ ਨਾਲ ਉਹਦੀ ਗਰੰਟੀ ਦੇ ਦੇਣ, ਤਿਆਰ ਨੇ ਲੋਕ। ਕਿਸੇ ਚੀਜ਼ ਨੂੰ ਇੰਪੋਰਟ ਨਹੀਂ ਕਰਨਾ ਪਏਗਾ। ਹੁਣ ਦਾਲਾਂ ਜ਼ਿਆਦਾਤਰ ਇੰਪੋਰਟ ਹੁੰਦੀਆਂ ਨੇ, ਲਓ ਅਸੀਂ ਦਾਲਾਂ ਉਰੇ ਪੰਜਾਬ ਦੇ ਲੋਕ ਪੈਦਾ ਕਰ ਦੇਣਗੇ। ਬਾਹਰ ਤਾਂ ਪੈਸਾ ਖਰਚੀ ਜਾ ਰਹੇ ਨੇ, ਪਰ ਪੰਜਾਬ ਦੇ ਲਈ ਕੋਈ ਰਾਹਤ ਨਹੀਂ ਹੈਗੀ। ਨਹੀਂ, ਰਾਹਤ ਵੀ ਨਹੀਂ, ਚੀਜ਼ ਇਹ ਖਰੀਦਣੀ ਹੈ ਪੰਜਾਬ ਚੋਂ ਖਰੀਦ ਲਓ। ਲੋਕ ਪੰਜਾਬ ਦੇ, ਜਿਵੇਂ ਮੈਂ ਪਹਿਲਾਂ ਦੱਸਿਆ, ਪੰਜਾਬ ਦੇ ਲੋਕ ਹਰ ਚੀਜ਼ ਪੈਦਾ ਕਰ ਸਕਦੇ ਆ।
ਤੇ ਪਾਣੀ ਜਿਹੜਾ ਆਪਾਂ ਕਹਿੰਦੇ ਆ ਸਰਫੇਸ ਵਾਟਰ ਹੈਗਾ ਆ, ਖੇਤਾਂ ਲਗਾ ਰਹੇ ਆ, ਹੋਰ ਕਿੰਨਾ ਹੁਣ ਲੱਗਦਾ ਕਿ ਕਿੰਨਾ ਕੁ ਦੇਰ ਦੇ ਵਿੱਚ ਇਹ ਪੂਰੇ ਪੰਜਾਬ 'ਚ ਲੱਗਣ ਲੱਗ ਜਾਏਗਾ? ਆਪਾਂ ਗੱਲ ਕਰੀਏ ਕਿ 26 ਤੱਕ ਤੁਸੀਂ ਕਹਤਾ ਕਿ ਅਸੀਂ ਜਿਹੜਾ ਹੈਗਾ ਉਹ 85% ਕਰ ਦੇਣਾ ਹੈਗਾ, ਤੇ ਉਹਦਾ ਫਾਇਦਾ ਕਿੰਨਾ ਹੋਏਗਾ?
ਉਹਦਾ ਫਾਇਦਾ ਤਾਂ ਤੁਸੀਂ ਐਕਸਪੈਕਟ ਕਰ ਸਕਦੇ ਹੋ, ਤੁਸੀਂ ਸੋਚ ਸਕਦੇ ਹੋ ਜਦੋਂ ਖੇਤਾਂ ਨੂੰ 85-80% ਪਾਣੀ ਅਸੀਂ ਲਾਤਾ ਤਾਂ ਧਰਤੀ ਹੇਠਲਾ ਪਾਣੀ ਕੌਣ ਕੱਢੂਗਾ?
ਟਿਊਬਵੈੱਲ ਨਵੇਂ ਲੱਗੇ ਆ?
ਟਿਊਬਵੈੱਲ ਬਿਲਕੁਲ ਬੰਦ ਨੇ ਟੋਟਲ। ਸਾਡੀ ਸਰਕਾਰ ਦੇ ਵਿੱਚ ਇੱਕ ਟਿਊਬਵੈੱਲ ਨਹੀਂ ਲੱਗਿਆ, ਅਸੀਂ ਸਭ ਕੋਟੇ ਖਤਮ ਕਰਤੇ। ਨਹੀਂ ਪਹਿਲਾਂ ਕੀ ਸੀ, ਆਹ ਜੀ ਮੁੱਖ ਮੰਤਰੀ ਸਾਹਿਬ ਦਾ ਕੋਟਾ, ਆਹ ਜੀ ਚੇਅਰਮੈਨ ਸਾਹਿਬ ਦਾ ਕੋਟਾ, ਸਭ ਕੋਟੇ ਅਸੀਂ ਬੰਦ ਕਰਤੇ।
ਸਭ ਤੋਂ ਬੜਾ ਕਾਰਨ ਤਾਂ ਟਿਊਬਵੈੱਲ ਹੀ ਮੰਨਦੇ ਹੋਵੋਗੇ ਆਪਾਂ ਵੀ ਟਿਊਬਵੈੱਲ ਦੇ ਕਾਰਨ ਜ਼ਮੀਨ ਦਾ ਪਾਣੀ ਨਿਕਲਦਾ।
ਨਹੀਂ ਬਿਲਕੁਲ ਬਿਲਕੁਲ, ਅਸੀਂ ਤਾਂ ਧਰਤੀ ਹੇਠਲਾ ਪਾਣੀ ਬਚਾਉਣਾ। ਹੁਣ soil and water conservation department ਮੇਰੇ ਕੋਲ ਹੈ, ਅਸੀਂ ਬੜੀਆਂ ਸਕੀਮਾਂ ਨੇ ਉਹਦੇ 'ਚ, ਡਰਿਪ ਸਿਸਟਮ ਦੀ ਸਕੀਮ ਹੈ।
ਅੱਛਾ ਜੀ।
ਲੋਕੀ ਜਿੱਥੇ ਡਿੱਪ ਦੇ ਰਾਹੀਂ, ਫੁਆਰੇ ਦੇ ਰਾਹੀਂ ਸਾਰਾ ਕੁਝ ਜੋ ਹੈ, ਉਹ ਸਕੀਮਾਂ ਨੇ ਬੜੀ ਸਬਸਿਡੀ ਵੀ 80% ਤੱਕ ਸਬਸਿਡੀ ਦੇ ਰਹੇ ਹੈ। ਪਰ ਇਹ ਡਿਪੈਂਡ ਇਸ ਗੱਲ ਤੇ ਕਰਦਾ ਹੈ ਕਿ ਕੇਂਦਰ ਦੀ ਸਰਕਾਰ ਹੈ ਜਿਹੜੀ MSP ਦੇਵੇ ਤੇ ਬਾਹਰੋਂ ਇੰਪੋਰਟ ਨਾ ਕਰੇ, ਪੰਜਾਬ ਦੀ ਕਿਸਾਨੀ ਨੂੰ ਉਤਸ਼ਾਹਿਤ ਕਰੇ, ਜਿਹੜਾ ਸਮਾਨ ਬਾਹਰੋਂ ਮੰਗਾਉਂਦੇ ਨੇ ਸਾਥੋਂ ਲਵੇ।
ਫਸਲ
ਸੋ ਇਹ ਗੱਲਾਂ ਚਾਹੀਦੀਆਂ ਨੇ।
ਇਹ ਗੱਲ ਚਾਹੀਦੀ ਹੈ।
ਪੰਜਾਬ ਦੇ ਕਿਸਾਨ ਤਿਆਰ ਨੇ ਹਰ ਗੱਲ ਦੇ ਲਈ।
ਤਿਆਰ ਨੇ। ਤੇ ਬਿਲਕੁਲ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਗੱਲ ਕਰਨ ਲਈ। ਤੇ ਬਿਲਕੁਲ ਇਹ ਸੀ ਵਾਟਰ ਰਿਸੋਰਸ ਮੰਤਰੀ ਪੰਜਾਬ ਬਰਿੰਦਰ ਗੋਇਲ, ਜਿਨ੍ਹਾਂ ਨੇ ਸਪਸ਼ਟ ਗੱਲ ਕੀਤੀ ਹੈ ਕਿ ਸਾਡੇ ਕੋਲ ਸਕੀਮਾਂ ਪੂਰੀਆਂ ਨੇ। ਅਸੀਂ ਪਾਣੀ ਜਿਹੜਾ ਕਿ 24% ਪਾਣੀ ਨਹਿਰੀ ਸੀਗਾ ਵਰਤਿਆ ਜਾਂਦਾ ਕਿ ਬਾਕੀ ਸਾਰਾ ਟਿਊਬਵੈੱਲ ਤੋਂ ਨਿਕਲਦਾ ਸੀਗਾ, ਉਹ ਪਾਣੀ ਨੂੰ ਅਸੀਂ 65% ਤੱਕ ਲੈ ਗਏ ਹੈਗੇ ਹਾਂ, 64 ਤੱਕ ਲੈ ਗਏ ਹਾਂ। ਅਗਲੀ ਵਾਰੀ 85% ਦਾ ਟੀਚਾ ਹੈਗਾ। ਭਾਵ ਹੈ ਕਿ ਜਿੰਨੀ ਖੇਤੀ ਹੋ ਰਹੀ ਹੈ, ਜਿੰਨੇ ਚੌਲ ਬੀਜੇ ਜਾਂਦੇ ਨੇ, ਉਹਨਾਂ ਦਿਨਾਂ 'ਚ ਅਗਰ ਟਿਊਬਵੈੱਲ ਦਾ ਪਾਣੀ ਨਾ ਨਿਕਲੇ ਔਰ ਨਹਿਰ ਦਾ ਪਾਣੀ ਇਸਤੇਮਾਲ ਹੋਊਗਾ ਤਾਂ ਇਹ ਜਿਹੜਾ ਸਥਿਤੀ ਹੈ ਸੁਧਰਦੀ ਜਾਵੇਗੀ। ਇਹਨੂੰ ਸਮਾਂ ਲੱਗਣਾ, ਜਿਹੜਾ ਕਿ 2 ਦਹਾਕਿਆਂ 3 ਦਹਾਕਿਆਂ 'ਚ ਅਸੀਂ ਜਿਹੜਾ ਨੁਕਸਾਨ ਕੀਤਾ ਪੰਜਾਬ ਦਾ, ਉਹ ਹੌਲੀ ਹੌਲੀ ਹੋਊਗਾ। ਪਰ ਕੇਂਦਰ ਨੂੰ ਜਿਹੜੀ ਇਹ ਬਾਂਹ ਫੜਨੀ ਪਵੇਗੀ, ਕਿਸਾਨਾਂ ਨੂੰ ਭਰੋਸਾ ਦੇਣਾ ਪਵੇਗਾ ਕਿ ਤੁਸੀਂ ਜੋ ਮਰਜ਼ੀ।